ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਡੰਡੋਤ ਬੰਦਨ ਅਨਕ ਬਾਰ, ਸਭ ਕਲਾ ਸਮਰੱਥ, ਡੋਲਨ ਤੇਰਾ ਪ੍ਰਭੂ, ਨਾਨਕ ਦੇ ਕਰ ਹੱਥ।
ਫਿਰਤ ਫਿਰਤ ਪ੍ਰਭ ਆਇਆ,
ਪਰਿਆ ਤੋ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਆਪਣੀ ਭਗਤ ਗੁਰ ਪੂਰਾ ਜਿਨ ਸਿਮਰਿਆ।
ਸਹੀ ਭੈ ਨਿਹਾਲ ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ।
ਤੂੰ ਸੁਲਤਾਨ ਕਾ
ਕਾਉ ਮੀਆਂ ਤੇਰੀ ਕੌਣ ਵਡਾਈ,
ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨ ਜਾਈ। ਕਿਉ ਕਦੇ ਕਤੇ ਕਤ ਦੇਖਾਂ, ਮੈਂ ਕਥਨ ਕਥ ਨ ਜਾਈ। ਜੋ ਤੁਧ ਪਾਵੈ ਸੋਈ ਆਖਾ।
ਤਿਲ ਤੇਰੀ ਵਡਿਆਈ।
ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਇੱਕੀਵੀਂ ਅਸ਼ਟਪਦੀ ਹੈ ਸ੍ਰੀ ਸੁਖਮਨੀ ਸਾਹਿਬ ਜੀ ਦੀ ਤੇ ਪੰਜਵਾਂ ਪਦਾ ਹੈ ਜੋ ਜੀ ਵਿਚਾਰ ਕਰਨ ਲਈ ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਜਬ ਆਪਣੀ ਸ਼ੋਭਾ ਆਪਨ ਸੰਗ ਬਣਾਈ, ਜਦੋਂ ਪ੍ਰਭੂ ਜੀ ਨੇ ਆਪਣੀ ਸ਼ੋਭਾ ਆਪਣੇ ਸੰਗ ਨਾਲ ਬਣਾਈ ਹੋਈ ਸੀ, ਕਹਿਣ ਦਾ ਮਤਲਬ ਆਪਣੇ ਸਰੂਪ ਦੇ ਵਿੱਚ ਉਹ ਆਪ ਹੀ ਸੁਭਾਇਮਾਨ ਜਦੋਂ ਸੀ ਮਹਾਰਾਜ ਜੀ। ਤਬ ਕਵਨ ਮਾਏ ਬਾਪ ਮਿੱਤਰ ਸੁਤ ਭਾਈ, ਕਹਿੰਦਾ ਜਦੋਂ ਤਦੋਂ ਤੇ ਦੂਸਰਾ ਸ਼ੋਭਾ ਵਧਾਉਣੇ ਵਾਲਾ ਹੋਰ ਕਿਹੜਾ ਸੀ? ਕਹਿੰਦੇ ਮਾਂ ਮਾਂ ਕੇ ਪਿਓ, ਮਿੱਤਰ ਕੇ ਪੁੱਤਰ ਕੇ ਭਰਾ ਕਿਹੜਾ ਸੀ? ਕਹਿੰਦੇ ਉਦੋਂ ਜਦੋਂ ਮਹਾਰਾਜ ਆਪ ਹੀ ਸੀ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜੈ ਸਰਬ ਕਲਾ ਆਪੈ ਪ੍ਰਵੀਨ, ਤੈ ਵੇਦ ਦੇਵ ਕਾਉ ਕੋ ਚੀਨ। ਜਿੱਥੇ ਪ੍ਰਭੂ ਸਾਰੇ ਉਹਨਾਂ ਦੇ ਜਿਹੜੇ ਗੁਣ ਸੀ, ਜਿਹੜੀ ਵਿੱਦਿਆ ਸੀ ਪਰਮੇਸ਼ਰ ਵਾਹਿਗੁਰੂ ਜੀ ਦੀ ਪੂਰਨ ਸਨ, ਜਿਹਦੇ ਵਿੱਚ ਕਲਾ ਦਾ ਅਰਥ ਹੈ ਕਿ ਸ਼ਕਤੀ ਨਹੀਂ ਲਿਆ। ਮਹਾਰਾਜ ਕਹਿੰਦੇ ਜੋ ਗੁਣ ਤੇ ਵਿੱਦਿਆ ਹੈ ਉਹਦੇ ਵਿੱਚ ਜਿਹੜੀ ਪ੍ਰਵੀਨਤਾਈਆਂ ਸਨ ਪ੍ਰਭੂ ਦੀਆਂ, ਉਹ ਨਿਰਗੁਣ ਸਰੂਪ ਵਿੱਚ ਸਨ ਉਸ ਟਾਈਮ ਮਹਾਰਾਜ ਜੀ ਦੀਆਂ। ਵੇਦ ਦੇਵ ਕਾਉ ਕੋ ਚੀਨ, ਆਪਣੇ ਵਿੱਚ ਕਹਿੰਦੇ ਜਦੋਂ ਆਪਣੇ ਵਿੱਚ ਸਥਿਤ ਹੈ ਸੀ ਵਾਹਿਗੁਰੂ ਜੀ, ਉੱਥੇ ਵੇਦ ਦੇ ਕਿਤਾਬਾਂ ਤੇ ਕੋਈ ਹੋਰ ਨੂੰ ਦੇਖਣ ਵਾਲਾ ਕਿੱਥੇ ਸੀ? ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ।
ਜਬ ਆਪਣ ਆਪ ਆਪ ਉਰ ਧਾਰੈ, ਜਦੋਂ ਪਰਮੇਸ਼ਰ ਵਾਹਿਗੁਰੂ ਜੀ ਆਪਣੇ ਆਪ ਆਪਣੇ ਆਪ ਵਿੱਚ ਨਿਮਗਨ ਹੈ ਸੀ, ਤਾਂ ਸਾਗਨ ਅਪਸਗਨ ਕਹਾਂ ਵਿਚਾਰੈ। ਤੇ ਫਿਰ ਸਾਗਨ ਤੇ ਜਿਹੜਾ ਅਪਸਗਨ ਕੌਣ ਕਿੱਥੇ ਵਿਚਾਰਦਾ ਸੀ? ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤਉ ਸਾਗਨ ਅਪਸਗਨ ਕਹਾਂ ਵਿਚਾਰੈ। ਜੈ ਆਪਣ ਊਚ ਆਪਣ ਆਪ ਨੇਰਾ, ਜਿੱਥੇ ਆਪਣਾ ਆਪ ਹੀ ਉੱਚਾ ਤੇ ਆਪਣਾ ਆਪ ਹੀ ਨੇੜੇ ਹੋਵੇ, ਉੱਥੇ ਕੌਣ ਤੈਂ ਕੌਣ ਠਾਕੁਰ ਕੌਣ ਕਹੀਏ ਚੇਰਾ, ਉੱਥੇ ਕੌਣ ਮਾਲਕ ਹੈ ਤੇ ਕੌਣ ਸੇਵਕ ਕਿਹਾ ਜਾਵੇ? ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਿਸਮਨ ਬਿਸਮਰੇ ਬਿਸਮਾਦ, ਬਿਸਮਨ ਬਿਸਮਰੇ ਬਿਸਮਾਦ। ਗੁਰੂ ਮਹਾਰਾਜ ਬੇਨਤੀ ਕਰਦੇ ਹਨ, ਇਹ ਅਚਰਜ ਰੂਪ ਅਚਰਜ ਤੋਂ ਅਚਰਜ ਹੁੰਦੇ ਹੋਏ ਬਿਸਮਾਦ ਹੋ ਰਹੇ ਹੋ ਰਹੇ ਹਾਂ। ਆਪਣੀ ਗਤੀ ਨੂੰ ਤੁਸੀਂ ਆਪ ਹੀ ਜਾਣਦੇ ਹੋ। ਨਾਨਕ ਆਪਣੀ ਗਤ ਜਾਣੋ ਆਪੇ। ਬਿਸਮਨ ਬਿਸਮਰੇ ਬਿਸਮਾਦ। ਆਪਦੇ ਰੂਪ ਨੂੰ ਅਚਰਜ ਨੂੰ ਦੇਖਦੇ ਹੋਏ ਅਚਰਜ ਤੋਂ ਅਚਰਜ ਹੁੰਦੇ ਬਿਸਮਾਦ ਹੋ ਰਹੇ ਹਾਂ। ਮਹਾਰਾਜ ਜੀ ਆਪਣੀ ਗਤੀ ਨੂੰ ਤੁਸੀਂ ਆਪ ਹੀ ਜਾਣਦੇ ਹੋ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਛੇਵਾਂ ਪਦਾ ਹੈ, ਵਿਚਾਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਜੈ ਅਚਲ ਅਛੇਦ ਅਭੇਦ ਸਮਾਇਆ, ਊਹਾਂ ਕਿਥੇ ਵਿਆਪਤ ਮਾਇਆ। ਜਿੱਥੇ ਉਹ ਵਾਹਿਗੁਰੂ ਜੀ ਅਛਲ, ਜਿਹਨੂੰ ਛੱਲਿਆ ਨਹੀਂ ਜਾ ਸਕਦਾ, ਅਛੇਦ ਜਿਹਨੂੰ ਛੇਦਿਆ ਨਹੀਂ ਜਾ ਸਕਦਾ, ਤੇ ਅਭੇਦ ਜਿਹਦਾ ਭੇਦ ਨਹੀਂ ਪਾਇਆ ਜਾ ਸਕਦਾ, ਉਸ ਰੂਪ ਦੇ ਵਿੱਚ ਸਥਿਤ ਹੋ ਗਏ ਜਦੋਂ ਪਰਮੇਸ਼ਰ ਜੀ, ਉਹਾਂ ਕਿਤੇ ਵਿਆਪਤ ਮਾਇਆ। ਤੇ ਉੱਥੇ ਕਹਿੰਦੇ ਮਾਇਆ ਕਿਸ ਨੂੰ ਵਿਆਪ ਸਕਦੀ ਹੈ? ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ।
ਆਪਸ ਕੋ ਆਪੈ ਆਦੇਸ਼, ਤੇ ਆਪਣੇ ਆਪ ਤੇ ਆਪਣਾ ਹੁਕਮ ਇੱਕੋ ਰੂਪ ਹੋਵੇ ਜਦੋਂ, ਤੈ ਗੁਣ ਕਾ ਨਾਹੀ ਪ੍ਰਵੇਸ਼। ਉੱਥੇ ਤਿੰਨਾਂ ਗੁਣਾਂ ਦਾ ਪ੍ਰਵੇਸ਼ ਵੀ ਨਹੀਂ ਹੈ। ਜਿੱਥੇ ਤਿੰਨਾਂ ਗੁਣਾਂ ਪ੍ਰਵੇਸ਼ ਨਹੀਂ, ਉੱਥੇ ਮਾਇਆ ਨਹੀਂ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜੈ ਏਕੈ ਏਕ ਏਕ ਭਗਵੰਤਾ, ਜਿੱਥੇ ਵਾਹਿਗੁਰੂ ਜੀ ਇੱਕ ਹੀ, ਹਾਂ ਇੱਕ ਹੀ, ਇੱਕ ਭਾਵ ਇਕੱਲਾ ਆਪ ਹੀ ਹੋਵੇ, ਉੱਥੇ ਤੈ ਕੌਣ ਅਚਿੰਤ ਕਿਸ ਲਾਗੈ ਚਿੰਤਾ। ਜਿੱਥੇ ਕਹਿੰਦੇ ਵਾਹਿਗੁਰੂ ਜੀ ਇਕੱਲਾ ਆਪ ਹੀ ਹੋਵੇ, ਉੱਥੇ ਕਿਸ ਨੂੰ ਕੌਣ ਚਿੰਤਾ ਰਹਿਤ ਹੋ ਸਕਦਾ ਤੇ ਕਿਸ ਨੂੰ ਚਿੰਤਾ ਲੱਗਦੀ ਹੈ। ਤੈ ਕੌਣ ਚਿੰਤ ਕਿਸ ਲਾਗੈ ਚਿੰਤਾ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜੈ ਆਪਨ ਆਪ ਆਪ ਪਤੀਆਰਾ, ਜਿੱਥੇ ਪਤੀਜਣ ਵਾਲਾ ਵੀ ਆਪ ਹੋਵੇ ਤੇ ਜਿੱਥੇ ਪਤੀਜਣਾ ਹੈ ਉਹ ਵੀ ਆਪ ਹੋਵੇ। ਜਿੱਥੇ ਪਤੀਜਣ ਵਾਲਾ ਵੀ ਆਪ ਹੋਵੇ, ਜਿਹਦੇ ਪਤੀਜਣਾ ਉਹ ਵੀ ਆਪ ਹੋਵੇ। ਮਹਾਰਾਜ ਜੀ, ਜੈ ਆਪਣਾ ਆਪ ਆਪ ਪਤੀਆਰਾ, ਤੈ ਕੌਣ ਕਥੈ ਕੌਣ ਸੁਣਨੇ ਹਾਰਾ। ਕਹਿੰਦਾ ਉੱਥੇ ਫਿਰ ਮਹਾਰਾਜ ਜੀ ਕਹਿੰਦੇ ਉੱਥੇ ਕਹਿਣ ਵਾਲਾ ਕੌਣ ਹੈ ਤੇ ਸੁਣਨੇ ਵਾਲਾ ਕੌਣ ਹੋ ਸਕਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਬਹੁ ਬੇਅੰਤ ਊਚ ਤੇ ਉੱਚਾ, ਵਾਹਿਗੁਰੂ ਜੀ ਬੜਾ ਬੇਅੰਤ ਹੈ ਤੇ ਉੱਚਿਆਂ ਤੋਂ ਉੱਚਾ ਹੈ। ਨਾਨਕ ਆਪਸ ਕੋ ਆਪੇ ਪਹੁੰਚਾ। ਹੇ ਨਾਨਕ, ਉਹਦੀ ਜਿਹੜੀ ਪਹੁੰਚ ਹੈ ਉਹ ਆਪਣੇ ਆਪ ਦੇ ਵਿੱਚ ਹੈ। ਉੱਥੇ ਉਹ ਆਪ ਅਦੁੱਤੀ, ਉਹਦੇ ਤੋਂ ਹੋਰ ਕੋਈ ਨਹੀਂ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਜੋ ਸੱਤਵਾਂ ਪਦਾ ਜੀ ਵਿਚਾਰ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਜੈ ਆਪ ਰਚਿਓ ਪਰਪੰਚ ਆਕਾਰ। ਉੱਪਰ ਤਾਂ ਗੱਲ ਸਾਰੀ ਚੱਲ ਰਹੀ ਸੀ ਵੀ ਮਹਾਰਾਜ ਆਪਣੀ ਸਮਾਧੀ ਸਥਿਤੀ ਵਿੱਚ ਸਨ, ਆਪਣੇ ਆਪ ਸਨ, ਸਾਰੀ ਖੇਡ ਆਪਣੇ ਆਪ ਵਿੱਚ ਸੀ। ਉਸੇ ਉਸ ਸਮੇਂ ਸਮਾਂ ਵੀ ਨਹੀਂ ਕਹਿ ਸਕਦੇ, ਤੇ ਉਸ ਟਾਈਮ ਸਮਾਧੀ ਵਿੱਚ ਲੀਨ ਸੀ ਮਹਾਰਾਜ ਜੀ, ਤੇ ਸ੍ਰਿਸ਼ਟੀ ਵੀ ਉਸ ਟਾਈਮ ਨਹੀਂ ਸਾਜੀ ਹੋਈ। ਸ੍ਰਿਸ਼ਟੀ ਜਿਹੜੀ ਆਪਣੇ ਵੀ ਸਮਾ ਲੈਂਦੇ ਮਹਾਰਾਜ ਜੀ ਸਾਰੀ। ਫਿਰ ਕਹਿੰਦੇ ਹੁਣ ਅੱਗੇ ਜਿਹੜਾ ਵਾ ਇਹ ਸੰਸਾਰ ਨੂੰ ਮਹਾਰਾਜ ਨੇ ਬਣਾਉਣਾ ਹੈ। ਦੇਖੋ ਇਹਦੇ ਵਿੱਚ ਕਿਆ ਖੇਡ ਵਰਤਾਣੀ ਵੀ ਮਾਇਆ ਵੀ ਪਾਣੀ ਹੈ, ਪਾਪ ਪੁੰਨ ਵੀ ਪਾ ਦੇਣਾ ਹੈ। ਆਲ ਜੰਜਾਲ ਹਉਮੈ ਭਰਮ ਭਉ ਭਾਰੇ, ਦੁੱਖ ਸੁੱਖ ਸਾਰੇ ਕੋ ਪਾ ਦੇਣੇ। ਦੇਖੋ ਹੁਣ ਅਗਲੇ ਅਗਲੇ ਸੱਤਵਾਂ ਪਦਾ ਹੈ। ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਜੈ ਆਪ ਰਚੋ ਪਰਪੰਚ ਆਕਾਰ, ਜਿੱਥੇ ਨਿਰੰਕਾਰ ਵਾਹਿਗੁਰੂ ਜੀ ਨੇ ਆਪ ਇਸ ਆਕਾਰ ਵਾਲੇ ਸੰਸਾਰ ਨੂੰ ਰਚ ਦਿੱਤਾ ਤੇ ਇਹਦਾ ਸਾਰਾ ਪਸਾਰਾ ਤਿੰਨਾਂ ਗੁਣਾਂ ਵਿੱਚ ਕਰ ਦਿੱਤਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜੈ ਆਪ ਰਚੋ ਪਰਪੰਚ ਆਕਾਰ, ਤੈ ਗੁਣ ਮੈਂ ਕੀਨੋ ਵਿਸਤਾਰ। ਨਿਰੰਕਾਰ ਜੀ ਨੇ ਸਾਰੇ ਸੰਸਾਰ ਦੀ ਰਚਨਾ ਕਰ ਦਿੱਤੀ ਹੈ ਤੇ ਤਿੰਨ ਗੁਣਾਂ ਜਿਹੜੀ ਮਾਇਆ ਇਹ ਵੀ ਪਾ ਦਿੱਤੀ ਹੈ। ਹੋਰ ਅੱਗੇ ਬਚਨ ਕਰਦੇ ਹਨ ਮਹਾਰਾਜ ਜੀ, ਪਾਪ ਪੁੰਨ ਤੈ ਭਈ ਕਹਾਵਤ। ਕਹਿੰਦੇ ਉੱਥੇ ਹੁਣ ਜਿਹੜਾ ਪਾਪ ਤੇ ਪੁੰਨ ਹੈ ਉਹਦੀ ਗੱਲ ਵੀ ਛਿੜ ਗਈ ਹੈ, ਭਾਵ ਸ਼ੁਭ ਸ਼ੁਭ ਕਰਮਾਂ ਦੀ ਵਿਚਾਰ ਵੀ ਚੱਲ ਪਈ ਹੈ। ਪਾਪ ਪੁੰਨ ਤੈ ਭਈ ਕਹਾਵਤ, ਕੋ ਨਰਕ ਕੋ ਸੁਰਗ ਬੰਛਾਵਤ। ਕਹਿੰਦਾ ਕੋਈ ਤਾਂ ਸਵਰਗ ਦੀ ਪ੍ਰਾਪਤੀ ਤੇ ਕੋਈ ਨਰਕ ਦੀ ਉਡੀਕ ਕਰਨ ਲੱਗ ਪਿਆ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਆਲ ਜਲ ਮਾਇਆ ਜੰਜਾਲ, ਹਉਮੈ ਮੋਹ ਭਰਮ ਪੈ ਭਾਰ। ਇਸ ਪ੍ਰਕਾਰ ਜਿਹੜਾ ਮਾਇਆ ਦੇ ਸਾਰੇ ਜੰਜਾਲ ਹੈ, ਮਹਾਰਾਜ ਜੀ ਕਹਿੰਦੇ ਆਲ ਜਾਲ ਮਾਇਆ ਜੰਜਾਲ। ਇਸ ਪ੍ਰਕਾਰ ਕਹਿੰਦੇ ਮਾਇਆ ਦੇ ਜੰਜਾਲ ਹੈ ਜਿਹੜੇ ਘਰਾਂ ਦੀਆਂ ਹੋਰ ਕਸੌਟੀਆਂ ਹੈ। ਹਉਮੈ ਮੋਹ ਭਰਮ ਪੈ ਭਾਰ, ਹੰਕਾਰ ਹਉਮੈ ਡਰ, ਭਰਮ ਜਿਹੜਾ ਮਨ ਦੇ ਪਾਪਾਂ ਦਾ ਭਾਰ ਹੁੰਦਾ ਉਹਦਾ ਭਰਮ। ਇਹਨਾਂ ਦੇ ਫਲ ਦੇ ਵਿੱਚ ਮਹਾਰਾਜ ਕਹਿੰਦੇ ਦੁੱਖ ਸੁੱਖ ਮਾਨ ਅਪਮਾਨ, ਫਿਰ ਦੁੱਖ ਹੈ ਸੁੱਖ ਹੈ, ਆਦਰ ਨਿਰਾਦਰ, ਸਭ ਕੁਛ ਹੈ ਜਿਹੜਾ ਉਹ ਤੁਰ ਪਿਆ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਇਹਦਾ ਵਰਣਨ ਲਿਖਣ ਵਾਲਿਆਂ ਨੇ ਵੀ ਕੀਤਾ ਹੈ, ਬੋਲਣ ਵਾਲਿਆਂ ਨੇ ਵੀ ਕੀਤਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਆਪਣ ਖੇਲ ਆਪ ਕਰ ਦੇਖੈ। ਵਾਹਿਗੁਰੂ ਜੀ ਆਪਣਾ ਖੇਲ ਹੈ ਜਿਹੜਾ ਉਹ ਆਪ ਹੀ ਕਰਦਾ ਹੈ ਤੇ ਖੇਲ ਕਰਕੇ ਆਪ ਹੀ ਦੇਖਦਾ ਹੈ। ਖੇਲ ਸੰਕੋਚੈ ਤੋ ਨਾਨਕ ਏਕੈ। ਜਦੋਂ ਆਪਣੇ ਖੇਲ ਖੇਲ ਨੂੰ ਸੰਕੋਚ ਕਰ ਲੈਂਦਾ ਹੈ ਮਹਾਰਾਜ ਜੀ, ਤਦ ਫਿਰ ਉਹ ਇੱਕੋ ਇੱਕ ਇਕੱਲਾ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਠਵਾਂ ਜੋ ਪੜਾ ਹੈ, ਅਸ਼ਟਪਦੀ ਇੱਕੀਵੀਂ, ਬੇਨਤੀ ਕਰਦੇ ਹਾਂ, ਵਿਚਾਰ ਕਰਨ ਲਈ ਕਿਰਪਾ ਕਰੋ ਜੀ। ਜਹ ਅਵਗਤ ਭਗਤ ਤਹ ਆਪ। ਜਿੱਥੇ ਪਰਮੇਸ਼ਰ ਅਵਗਤ ਰੂਪ ਵਿੱਚ ਆਪ ਹੈ। ਅਵਗਤ ਰੂਪ ਹੁੰਦਾ ਨਿਰੰਕਾਰ ਅਤੇ ਨਿਰਗੁਣ ਸਰੂਪ ਨੂੰ ਕਿਹਾ ਮਹਾਰਾਜ ਜੀ ਨੇ। ਜਿੱਥੇ ਉਹ ਆਪਣੇ ਆਪ ਹੁੰਦਾ ਹੈ, ਉਹਦਾ ਭਗਤ ਵੀ ਉਸੇ ਰੂਪ ਵਿੱਚ ਹੁੰਦਾ ਹੈ। ਜੈ ਪਾਸਰੈ ਪਾਸਾਰ ਸੰਤ ਪ੍ਰਤਾਪ। ਸੰਤਾਂ ਦੀ ਜੋ ਪ੍ਰਤਾਪ ਹੈ ਵਡਿਆਈ ਵਾਸਤੇ ਇਹ ਪਸਾਰਾ ਪਸਰਦਾ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਦੂਹੂੰ ਪੱਖ ਕਾ ਆਪੈ ਧਨੀ। ਦੋਹਾਂ ਪੱਖਾਂ ਦਾ ਕਹਿਣ ਦਾ ਮਤਲਬ ਹੁਣ ਦੋ ਪੱਖ ਹਨ। ਜਦੋਂ ਮਹਾਰਾਜ ਜੀ ਨਿਰਗੁਣ ਤੇ ਨਿਰਾਕਾਰ ਸਰੂਪ ਵਿੱਚ ਹੁੰਦੇ ਹਨ ਤੇ ਦੋ ਪੱਖ ਹਨ, ਇੱਕ ਮਹਾਰਾਜ ਜੀ ਆਪ ਸੰਤਾਂ ਦੀ ਸੋਭਾ ਵਾਲਾ, ਸੰਤਾਂ ਦੀ ਜਿਹੜੀ ਸੋਭਾ ਉਹਦੇ ਵਾਸਤੇ ਮਹਾਰਾਜ ਜੀ ਦੋਵਾਂ ਪੱਖ ਆਪੈ ਧਨੀ, ਉਨਕੀ ਸੋਭਾ ਉਨਹੂ ਬਣੀ।
ਉਚਾਰਨ ਕਰੋ।
ਦੋਵਾਂ ਦੀ ਸੋਭਾ ਉਹਨਾਂ ਨੂੰ ਸੋਭਦੀ ਹੈ, ਭਾਵ ਉੱਚੀ ਹੈ। ਉਚਾਰਨ ਕਰੋ। ਦੋ ਪੱਖ ਆਪੈ ਧਨੀ, ਉਨਕੀ ਸੋਭਾ ਉਨਹੂ ਬਣੀ। ਉਹਨਾਂ ਦੀ ਸੋਭਾ ਹੈ ਜਿਹੜੀ ਉਹ ਉੱਚੀ ਹੈ, ਦੋਨਾਂ ਦੀ, ਪਰਮੇਸ਼ਰ ਦੀ ਤੇ ਸੰਤਾਂ ਦੀ। ਉਹਨਾਂ ਨੂੰ ਸੋਭਦੀ ਹੈ, ਭਾਵ ਉੱਚੀ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਨਕੀ ਸੋਭਾ ਉਨਹੂ ਬਣੀ, ਆਪੈ ਕੌਤਕ ਕਰੈ ਅਨੰਦ ਚੋਜ।
ਇਹ ਜਿਹੜੀ ਲੀਲਾ ਆਪ ਹੀ ਕਰਦਾ ਹੈ ਵਾਹਿਗੁਰੂ ਜੀ। ਆਨੰਦ ਚੋਜ, ਚੋਜ ਚੋਜ ਕਰਨ ਵਾਸਤੇ ਕਰਦੇ ਹਨ ਤੇ ਆਨੰਦ ਵਾਸਤੇ। ਤੇ ਜਿਹੜਾ ਖੇਲ ਕਰਦੇ ਹਾਂ ਮਹਾਰਾਜ ਜੀ, ਆਪੈ ਕੌਤਕ ਕਰੈ ਆਨੰਦ ਚੋਜ। ਆਨੰਦ ਚੋਜ ਜਿਹੜੇ ਖੇਲ ਹੈ, ਕੌਤਕ ਹੈ, ਖੇਡਾਂ ਮਹਾਰਾਜ ਜੀ ਆਪ ਕਰਦੇ ਹਨ। ਆਪੈ ਰਸ ਭੋਗਨ ਨਿਰਜੋਗ, ਜਿਹੜੇ ਰਸ ਹੈ ਉਹਨਾਂ ਨੂੰ ਭੋਗਦੇ ਵੀ ਆਪ ਹੀ ਹਨ ਮਹਾਰਾਜ ਜੀ ਹਨ ਨਿਰਜੋਗ, ਤੇ ਉਹਨਾਂ ਤੋਂ ਨਿਰਲੇਪ ਵੀ ਹਨ ਮਹਾਰਾਜ ਜੀ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਸ ਭਾਵੈ ਤਿਸ ਆਪਣ ਨਾਇ ਲਾਵੈ, ਜਿਸ ਨੂੰ ਭਾਉਂਦਾ ਹੈ ਪ੍ਰਭੂ ਜੀ ਨੂੰ, ਪ੍ਰਭੂ ਜੀ ਨੂੰ ਜੋ ਭਾਉਂਦਾ ਹੈ ਉਸ ਨੂੰ ਆਪਣੇ ਨਾਮ ਵਿੱਚ ਲਾ ਲੈਂਦਾ ਹੈ ਮਹਾਰਾਜ ਜੀ। ਤੇ ਜਿਸ ਭਾਵੇ ਤਿਸ ਖੇਲ ਖਿਲਾਵੈ, ਜਿਸ ਨੂੰ ਉਹ ਇਸ ਤਰ੍ਹਾਂ ਲੱਗਦਾ ਹੈ ਤਾਂ ਫਿਰ ਉਹਨੂੰ ਜਿਹੜੀ ਜੱਗ ਦੇ ਖੇਡ ਖਿਡਾਉਂਦਾ ਹੈ ਮਹਾਰਾਜ ਜੀ ਪਰਮੇਸ਼ਰ ਹੈ, ਪਰਮੇਸ਼ਰ ਜੀ ਮਹਾਰਾਜ ਜੀ। ਜਿਸ ਭਾਵੇ ਦਾ ਆਪਣ ਨਾਇ ਲਾਵੈ, ਜਿਸ ਨੂੰ ਭਾਉਂਦਾ ਹੈ ਉਹਨੂੰ ਨਾਮ ਨਾਲ ਜੋੜ ਲੈਂਦਾ ਹੈ। ਜਿਸ ਭਾਵੇ ਤਿਸ ਖੇਲ ਖਿਲਾਵੈ, ਜਿਸ ਨੂੰ ਭਾਉਂਦਾ ਹੈ ਜਗ ਦੇ ਖੇਡ ਖਿਡਾਉਂਦਾ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੇਸ਼ੁਮਾਰ ਅਥਾਹ ਅਗੰਤ ਅਤੁੱਲ ਹੈ ਵਾਹਿਗੁਰੂ ਜੀ ਪਰਮੇਸ਼ਰ ਜੋ ਸਭ ਤੋਂ ਪਰੇ ਹੈ, ਬੇਸ਼ੁਮਾਰ ਸਭ ਤੋਂ ਪਰੇ ਹੈ, ਅਥਾਹ ਜਿਹਦੀ ਕੋਈ ਥਾਂ ਨਹੀਂ ਪਾਈ ਜਾ ਸਕਦੀ, ਅਗੰਤ ਜਿਹਨੂੰ ਕੋਈ ਤੋਲਿਆ ਨਹੀਂ, ਅਗਣਤ ਅਗਣਤ ਜਿਹਦੀ ਗਿਣਤੀ ਮਿਣਤੀ ਨਾ ਕੋਈ ਹੋ ਸਕੇ, ਅਤੁੱਲ ਹੈ ਜਿਹਨੂੰ ਕੋਈ ਤੋਲ ਨਹੀਂ ਸਕਦਾ ਹੈ। ਉਹ ਵਾਹਿਗੁਰੂ ਜੀ ਜਿਹੜੇ ਹਨ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਮਹਾਰਾਜ ਜੀ ਬੇਨਤੀ ਕਰਦੇ ਨੇ, ਹੇ ਦਾਤੇ ਜੀ, ਜਿੱਥੇ ਤੁਸੀਂ ਬੁਲਾਉਂਦੇ ਹੋ ਨਾਨਕ ਦਾਸ ਇਵੇਂ ਬੋਲਦਾ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੋਂ ਇੱਥੇ ਹੁਣ ਕਥਾ ਨੂੰ ਮਹਾਰਾਜ ਜੀ ਕਥਾ ਨਿੱਕੀ ਅਸ਼ਟਪਦੀ ਦੀ ਸੰਪੂਰਨਤਾਈ ਹੋਈ ਹੈ। ਹੋਈਆਂ ਗਲਤੀਆਂ ਦੀ ਖਿਮਾ ਮੰਗਦਿਆਂ ਸੋਚ ਕੇ ਪਰਵਾਨ ਸੱਚਖੰਡ ਵਿਖੇ ਬੇਨਤੀ ਜੋੜੀ ਅਰਦਾਸ ਹੈ। ਕੋਟਿ ਕੋਟ ਸ਼ੁਕਰਾਨਾ ਧੰਨਵਾਦ ਵਾਹਿਗੁਰੂ ਜੀ ਗੁਰੂ ਪਰਮੇਸ਼ਰ ਜੀ ਆਪ ਜੀ ਦਾ ਕਰਦੇ ਹਾਂ। ਬੱਚਿਆਂ ਦਾ ਧੰਨਵਾਦ, ਜੋ ਆਹ ਸ਼ਰਵਣ ਕਰਦੇ ਉਹਨਾਂ ਦਾ ਵੀ ਧੰਨਵਾਦ ਹੈ। ਤੇ ਹੁਣ ਕਥਾ ਨੂੰ ਵਿਰਾਮ ਦੇਣ ਲਈ ਬੇਨਤੀ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।